ਸੂਬੇ ਦਾ ਕੋਈ ਕੈਪੀਟਲ ਹੈ ਨਹੀਂ। ਤੁਹਾਡਾ ਦਰਿਆਵਾਂ ਦਾ ਪਾਣੀ ਖੋਹ ਕੇ ਰਾਜਸਥਾਨ ਤੇ ਹਰਿਆਣੇ ਨੂੰ ਦੇ ਦਿੱਤਾ, ਪੰਜਾਬੀ ਬੋਲਦੇ ਇਲਾਕੇ ਕਰ ਦਿੱਤੇ। ਤੁਸੀਂ ਦੇਖ ਲਓ, ਐਡੇ ਵੱਡੇ ਵੱਡੇ ਵਿਰਤਕੇ ਦਰਬਾਰ ਸਾਹਿਬ ਤੇ ਹਮਲੇ ਹੋਏ, ਅੱਜ ਤੱਕ ਇਨਸਾਫ ਨਹੀਂ ਮਿਲਿਆ। 84 ਦੇ ਕਤਲੇਆਮ ਕੀਤੇ ਗਏ ਪੂਰੇ ਦੇਸ਼ ਵਿੱਚ, ਆਪਣੇ ਭੈਣ ਭਰਾਵਾਂ ਨੂੰ ਇਨਸਾਫ ਨਹੀਂ ਮਿਲਣ ਦਿੱਤਾ। ਤੇ ਹੁਣ ਸਭ ਤੋਂ ਵੱਡਾ ਹਮਲਾ ਕਰ ਦਿੱਤਾ ਇਹਨਾਂ ਨੇ, ਤੁਹਾਡੇ ਗੁਰੂ ਘਰਾਂ ਤੇ ਵੀ ਕਾਬਜ ਹੋਣੇ ਸ਼ੁਰੂ ਹੋ ਗਏ। ਖਾਲਸਾ ਜੀ, ਕਦੋਂ ਜਾਗੋਗੇ? ਕਦੋਂ ਜਾਗੋਗੇ? ਤੁਹਾਡੇ ਬਜ਼ੁਰਗਾਂ ਨੇ ਮਹੰਤਾਂ ਤੋਂ ਗੁਰੂ ਘਰ ਛੁਡਾਏ ਸੀ, ਆਜ਼ਾਦ ਕਰਾਏ ਸੀ 103 ਸਾਲ ਪਹਿਲੇ। ਉਹਦੇ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਗਈ 103 ਸਾਲ ਪਹਿਲੇ। ਉਦੋਂ ਆਪਣੇ ਬਜ਼ੁਰਗਾਂ ਨੇ ਦੇਖਿਆ ਕਿ ਸਾਨੂੰ ਇੱਕ ਸਿਆਸੀ ਪਾਰਟੀ ਚਾਹੀਦੀ ਹੈ ਜਿਹੜੀ ਆਪਣੀ ਫੌਜ ਬਣ ਕੇ, ਢਾਲ ਬਣ ਕੇ ਆਪਣੀ ਕੌਮ ਦੀ ਲੜਾਈ ਲੜ ਸਕੇ। ਤੇ ਇੱਕ ਮਹੀਨੇ ਬਾਅਦ ਸ਼੍ਰੋਮਣੀ ਅਕਾਲੀ ਦਲ ਨੂੰ ਬਣਾਇਆ। ਅੱਜ 103 ਸਾਲ ਪੁਰਾਣੀ ਪਾਰਟੀ ਹੈ ਤੇ ਅੱਜ ਆਪਣੀ ਕੌਮ ਤੇ ਹਮਲੇ ਹੋ ਰਹੇ ਆ, ਤੁਹਾਡੀ ਪਾਰਟੀ ਤੇ ਹਮਲੇ ਹੋ ਰਹੇ ਆ। ਤੇ ਕਈ ਆਪਣੇ ਕੌਮ ਦੇ ਵਿੱਚ ਗੱਦਾਰ ਹੈ, ਕਈ ਇਹੋ ਜਿਹੇ ਲੋਕ ਹੈ ਜਿਹੜੀਆਂ ਛੋਟੀ ਛੋਟੀ ਚੌਧਰਾਂ ਕਰਕੇ, ਗਨਮੈਨਾਂ ਕਰਕੇ, ਚੇਅਰਮੈਨੀਆਂ ਕਰਕੇ ਵਿਕ ਗਏ ਹੈ। ਤੇ ਉਹਨਾਂ ਦਾ ਨਿਸ਼ਾਨਾ ਆਪਣੇ ਕੌਮ ਨੂੰ ਕਮਜ਼ੋਰ ਕਰਨਾ ਤੇ ਹਮਲੇ ਦੇ ਖਿਲਾਫ ਲੜਨ ਦੀ ਬਜਾਏ ਆਪਣੇ ਦੁਸ਼ਮਣਾਂ ਦਾ ਸਾਥ ਦੇ ਰਹੇ ਹੈ। ਆਪਾਂ ਬੜੀ ਮੁਸ਼ਕਲ ਨਾਲ ਗੁਰੂ ਘਰ ਆਜ਼ਾਦ ਕਰਾਏ। ਅੰਗਰੇਜ਼ਾਂ ਨੇ ਉਹ ਗੁਰੂ ਘਰ ਛੁਡਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਕਾਮਯਾਬ ਨਹੀਂ ਹੋਏ। ਪਰ ਹੁਣ ਅੱਜ ਕੱਲ੍ਹ ਕੀ ਹੋ ਰਿਹਾ ਹੈ? ਤੁਹਾਡੇ ਗੁਰੂ ਘਰਾਂ ਦੇ ਉੱਤੇ ਕਾਬਜ ਹੋਣਾ ਸ਼ੁਰੂ ਹੋ ਗਏ ਹੈ। ਤਖਤ ਹਜ਼ੂਰ ਸਾਹਿਬ ਦਾ ਜਿਹੜਾ ਆਪਣਾ ਤਖਤ ਸਾਹਿਬ ਹੈ, ਜਿੱਥੇ ਆਪਾਂ ਸਾਰੇ ਪੰਜਾਬ ਦੇ ਕੋਨੇ-ਕੋਨੇ ਤੋਂ, ਦੇਸ਼ ਚੋਂ, ਦੁਨੀਆ ਚੋਂ ਲੋਕ ਉੱਥੇ ਮੱਥਾ ਟੇਕਣ ਜਾਂਦੇ ਹੈ, ਜਿਹੜਾ ਐਕਟ ਬਣਾਇਆ ਸੀ ਆਪਣੇ ਬਜ਼ੁਰਗਾਂ ਨੇ, ਉਸ ਐਕਟ ਨੂੰ ਸੈਂਟਰ ਦੀ ਸਰਕਾਰਾਂ ਨੇ ਤੋੜ ਦਿੱਤਾ ਹੈ। ਤੇ ਹੁਣ ਜਿਹੜਾ ਐਕਟ ਬਣਾਤਾ, ਉਹਦੇ ਜੋ ਇਹਨਾਂ ਦੇ ਚਾਪਲੂਸ ਹੋਣਗੇ, ਉਹਨਾਂ ਨੂੰ ਮੈਂਬਰ ਬਣਾਤਾ। ਜਿਹੜੀ ਆਪਣੀ ਕੌਮ ਦੇ ਵਿੱਚ ਪ੍ਰਥਾ ਹੈ ਕਿ ਆਪਾਂ ਚੁਣ ਕੇ ਆਪਣੇ ਨੁਮਾਇੰਦੇ ਭੇਜਦੇ ਆਂ, ਉਹ ਪ੍ਰਥਾ ਤੋੜ ਦਿੱਤੀ ਹੈ ਤੇ ਆਪਣੇ ਚਹੇਤਿਆਂ ਨੂੰ ਉੱਥੇ ਕੰਟਰੋਲ ਕਰਾ ਦਿੱਤਾ।
ਉਵੇਂ ਹੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹ ਵੀ ਅਕਾਲੀ ਦਲ ਨੇ ਮੋਰਚਾ ਲਾ ਕੇ, ਤੁਹਾਡੇ ਬਜ਼ੁਰਗਾਂ ਨੇ ਮੋਰਚਾ ਲਾ ਕੇ ਉੱਥੇ ਗੁਰੂ ਘਰਾਂ ਨੂੰ ਦਿੱਲੀ ਆਜ਼ਾਦ ਕਰਾਇਆ ਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ। ਵੋਟਾਂ ਰਾਹੀਂ ਇਲੈਕਸ਼ਨ ਹੁੰਦੇ ਸੀ, ਪਰ ਅੱਜ ਆਰਐਸਐਸ ਨੇ ਕਬਜ਼ਾ ਕਰ ਲਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਆਪਣੀ ਸੁਪਰੀਮ ਪਾਰਲੀਮੈਂਟ, ਇਸ ਸੁਪਰੀਮ ਪਾਰਲੀਮੈਂਟ ਨੂੰ ਤੋੜ ਦਿੱਤਾ, ਹਰਿਆਣਾ ਅਲੱਗ ਕਰ ਦਿੱਤਾ। ਤੇ ਤੁਸੀਂ ਕੱਲ੍ਹ ਦੇਖੋ, ਵੋਟਾਂ ਨਾਲ ਆਪਾਂ ਕਮੇਟੀਆਂ ਬਣਾਉਣੇ ਆ, ਇੰਤਜ਼ਾਮ ਜਿਹੜਾ ਗੁਰੂ ਘਰਾਂ ਦਾ ਵੋਟਾਂ ਨਾਲ ਹੀ ਆਪਣੀ ਕੌਮ ਕਰਦੀ ਹੈ, ਤੇ ਅੱਜ ਉਹਨਾਂ ਨੇ ਆਪਣੇ ਚਹੇਤੇ ਨੋਮੀਨੇਟ ਕਰ ਦਿੱਤੇ, ਐਕਟ ਤੋੜ ਦਿੱਤੇ। ਕਦੋਂ ਜਾਗੋਗੇ? ਜਦੋਂ ਬਾਕੀ ਬਚਿਆ ਆਪਣਾ ਪੰਜਾਬ ਦਾ ਗੁਰੂ ਘਰਾਂ ਉੱਤੇ ਵੀ ਕਾਬਜ ਹੋ ਜਾਣਗੇ, ਫਿਰ ਨਾਗਪੁਰ ਤੋਂ, ਦਿੱਲੀਓਂ ਜਾਂ ਹੋਰ ਕਿਸੇ ਪਾਰਟੀ ਦੇ ਹੈੱਡਕੁਆਟਰ ਤੋਂ ਫੈਸਲੇ ਹੋਇਆ ਕਰਨਗੇ ਕਿ ਕੀ ਮਰਿਆਦਾ ਹੈ, ਕੀ ਮਰਿਆਦਾ ਹੋਣੀ ਚਾਹੀਦੀ ਹੈ। ਆਹ ਹਾਲਾਤ ਆਪਣੀ ਬਣਾ ਦਿੱਤੀ।